ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਇਸ ਵੇਲੇ ਮੌਜੂਦ ਹਾਂ ਵਾਰਡ ਨੰਬਰ 58 ਦੇ ਵਿੱਚ ਪ੍ਰੋਗਰਾਮ ਲੈ ਕੇ Meri Gali Mera Mohalla. ਤੇ ਲੋਕਾਂ ਨੂੰ ਕੀ ਕੀ ਪਰੇਸ਼ਾਨੀਆਂ ਆ ਰਹੀਆਂ ਨੇ, ਇਹ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਥੋੜੇ ਦਿਨਾਂ ਦੇ ਵਿੱਚ, ਕਹਿ ਲਓ ਵੀ 15-20 ਦਿਨਾਂ ਦੇ ਵਿੱਚ ਜਾਂ ਮਹੀਨੇ ਤੱਕ ਕਾਰਪੋਰੇਸ਼ਨ ਦੇ ਇਲੈਕਸ਼ਨ ਆਉਣੇ ਸ਼ੁਰੂ ਹੋਣ ਲੱਗੇ ਨੇ ਔਰ ਇੱਕ ਸਿਆਹੀ ਹਜੇ ਲੋਕਾਂ ਦੇ ਉਂਗਲ ਤੋਂ ਲੱਥੀ ਨਹੀਂ ਆ, ਅਗਲੀ ਸਿਆਹੀ ਲੱਗਣ ਨੂੰ ਤਿਆਰ ਹੈ। ਤੇ ਲੋਕ ਮੌਜੂਦ ਹੈਗੇ ਨੇ ਵਾਰਡ ਨੰਬਰ 58 ਦੇ, ਗੱਲਬਾਤ ਵੀ ਕਰਾਂਗੇ ਆਖਰਕਾਰ ਉਹਨਾਂ ਨੂੰ ਕੀ ਕੀ ਦਿੱਕਤਾਂ ਆ ਰਹੀਆਂ ਨੇ। ਪਹਿਲਾਂ ਭੈਣ ਜੀ ਸਾਡੇ ਨਾਲ ਮੌਜੂਦ ਹੈਗੇ। ਇਲੈਕਸ਼ਨ ਆ ਰਹੇ ਨੇ, 2.5 ਸਾਲਾਂ ਤੋਂ ਕੋਈ ਵੀ ਕਾਰਪੋਰੇਸ਼ਨ 'ਚ ਕਾਉਂਸਲਰ ਨਹੀਂ ਸੀਗਾ, ਤੇ ਕੀ ਕਹਿਣਾ ਚਾਹੁੰਦੇ ਹੋ, ਕੀ ਕੀ ਮੁਸ਼ਕਲਾਂ ਤੁਹਾਨੂੰ ਆ ਰਹੀਆਂ ਨੇ?
ਸਾਨੂੰ ਤਾਂ ਮੁਸ਼ਕਿਲ ਇੱਕੋ ਹੀ ਆ, ਪਾਣੀ ਦੀ ਹੱਲ ਕਰ ਦਿਓ, ਸਾਡੇ ਸਰਟੀਫਿਕੇਟ ਬਣਾ ਦਿਓ ਮੌਤਾਂ ਦੇ ਜਿਹੜੇ ਬਣਦੇ ਬਣਾਣੇ ਨੇ। ਹੈਂ, ਮੇਰੀ ਸੱਸ ਦਾ, ਮੇਰੇ ਸਹੁਰੇ ਦਾ, ਸਾਡੀ ਪੈਨਸ਼ਨ ਲਵਾ ਦਿਓ।
ਕੀ ਗਏ ਨਹੀਂ ਤੁਸੀਂ ਕਾਰਪੋਰੇਸ਼ਨ ਨਹੀਂ ਗਏ?
ਮੈਂ ਬਹੁਤ ਜਗ੍ਹਾ ਜਾ ਕੇ ਆਈ ਆ, ਮੇਰਾ ਕਿੱਥੇ ਨਹੀਂ ਸੁਣਾਈ ਹੁੰਦੀ ਪਈ। ਮੈਂ ਬੜੀ ਜਗ੍ਹਾ ਜਾ ਕੇ ਆਈ ਹਾਂ, ਸਕੂਲ ਵਾਲੇ ਲਿਖ ਕੇ ਨਹੀਂ ਦਿੰਦੇ ਪਏ। ਸਕੂਲ ਵਾਲੇ ਲਿਖ ਕੇ ਦੇ ਦੇਣ ਤਾਂ ਮੇਰੇ ਬੱਚਿਆਂ ਦੀ ਅੱਜ ਪੈਨਸ਼ਨ ਲੱਗ ਜਾਵੇ, ਸਾਨੂੰ ਸਕੂਲ ਵਾਲੇ ਨਹੀਂ ਲਿਖ ਕੇ ਦੇ ਰਹੇ। ਬਸ ਇਹ ਮੇਰੀ ਤਾਂ ਪ੍ਰਾਰਥਨਾ ਹੀ ਆ ਵੀ ਮੇਰੀ ਇੱਕ ਗੱਲ ਉਹ ਰਿਕਵੈਸਟ ਵੀ ਸਾਡੀ ਪੈਨਸ਼ਨ ਲਵਾਈ ਜਾਵੇ। ਚਾਰ ਨਿਆਣੇ ਨੇ।
ਮੁਹੱਲੇ ਦੀ ਗੱਲ ਕਰੀਏ, ਮੁਹੱਲੇ ਦੇ ਵਿੱਚ ਸਾਫ਼ ਸਫਾਈ ਨੂੰ ਲੈ ਕੇ, ਸੀਵਰੇਜ ਨੂੰ ਲੈ ਸੀਵਰੇਜ ਨੂੰ ਲੈ ਕੇ।
ਹਾਂ, ਸਾਫ ਸਫਾਈ ਵੀ ਇਹ ਆ ਵੀ ਪਾਣੀ ਗੰਦਾ ਆਂਦਾ ਪਿਆ, ਮਹੀਨਾ ਹੋ ਗਿਆ ਪੂਰਾ ਗੰਦਾ ਅੰਦਰ ਨੂੰ ਪਾਣੀ ਨੂੰ, ਵਿੱਚ ਰੇਤਾ ਆਂਦਾ, ਵਿੱਚ ਦੀ ਗੰਦਾ ਬਹੁਤ ਪਾਣੀ ਆਂਦਾ, ਪੀਣ ਦੇ ਲਾਇਕ ਵੀ ਨਹੀਂ ਹੁੰਦਾ ਪਾਣੀ।
ਹਾਂ, ਤੁਸੀਂ ਕਾਉਂਸਲਰ ਜਿਹੜੇ ਪੁਰਾਣੇ ਕਾਉਂਸਲਰ ਸੀ ਉਹਨਾਂ ਨਾਲ ਗੱਲਬਾਤ ਕੀਤੀ, ਕੀ ਕਹਿੰਦੇ ਨੇ ਉਹ?
ਅਸੀਂ ਕਿਸੇ ਦੇ ਨਹੀਂ ਗਏ ਭਰਾਵਾ, ਨਹੀਂ ਗਏ, ਅਸੀਂ ਕਿਸੇ ਕੋਲੇ ਵੀ ਨਹੀਂ ਗਏ।
ਤਾਂ ਕਿਸੇ ਕੋਲ ਨਹੀਂ ਗਏ
ਨਾ
ਹੁਣ ਕੌਂਸਲ ਕਿਹੜੇ
ਮੁਸ਼ਕਲ ਨੂੰ ਲੈ ਕੇ।
ਜਦੋਂ ਕੌਂਸਲ ਕਿਹਦੇ ਕੋਲੇ ਜਾਈਏ, ਕੋਈ ਸੁਣਾਈ
ਰਾਜਾ ਕਹਿੰਦਾ ਹੁਣ ਮੈਂ
ਗੱਲ ਤੁਸੀਂ ਦੱਸੋ, ਤੁਸੀਂ ਕੀ ਪ੍ਰੋਬਲਮ ਆਉਣ ਲਈ ਮੁਹੱਲੇ ਦੇ ਵਿੱਚ ਤੁਹਾਨੂੰ?
ਆਈ ਗੰਦਾ ਪਾਣੀ ਆਈ ਜਾਂਦਾ ਹੈਗਾ, ਇੰਨਾ ਨਾ ਪੀਣ ਦੇ ਲਾਇਕ ਵੀ ਨਹੀਂ ਹੈਗਾ ਪਾਣੀ, ਇੰਨਾ ਗੰਦਾ ਪਾਣੀ। ਜੇ ਕੋਈ ਕੌਂਸਲ ਕੋ ਜਾਈਏ, ਹੁਣ ਕਿਹੜੇ ਕੌਂਸਲ ਕੋ ਜਾਈਏ? ਕੌਂਸਲ ਵੀ ਨਹੀਂ ਕੋਈ ਸੁਣਾਈ ਦਿੰਦਾ ਹੈਗਾ। ਰਾਜਾ ਕਹਿੰਦਾ ਹੁਣ ਮੇਰੇ ਕੋਲ ਗੱਲਬਾਤ ਹੀ ਹੈ ਨਹੀਂ, ਕਹਿੰਦਾ ਮੈਂ ਹੁਣ ਨਹੀਂ ਮੈਂ ਵੋਟਾਂ ਤੇ ਖੜਾ ਹੈਗਾ, ਹੁਣ ਵੋਟਾਂ ਤੋਂ ਬਾਹਰ ਆ ਮੈਂ ਕਹਿੰਦਾ।
ਮਾਤਾ ਜੀ, ਤੁਹਾਨੂੰ ਕੋਈ ਮੁਸ਼ਕਲ ਆਉਂਦੀ ਹੈ ਮੁਹੱਲੇ ਦੇ ਵਿੱਚ ਸਾਫ਼ ਸਫਾਈ ਨੂੰ ਲੈ ਕੇ, ਸੀਵਰੇਜ ਨੂੰ ਲੈ ਕੇ ਜਾਂ ਪਾਣੀ ਨੂੰ ਲੈ ਕੇ?
ਹਾਂ, ਸੀਵਰ ਵੀ 2-4 ਦਿਨਾਂ ਬਾਅਦ ਰੁਕ ਜਾਂਦੇ।
ਹਾਂਜੀ, ਪਾਣੀ ਗੰਦਾ ਬਹੁਤ ਆ ਰਿਹਾ।
ਪਾਣੀ ਦੀ ਦਿੱਕਤ ਆਉਂਦੀ ਹੈ।
ਹਾਂ।
ਇੱਕ ਅਸੀਂ ਪਹਿਲਾਂ ਵੀ ਗੱਲ ਕੀਤੀ ਸੀਗੀ ਕਿ ਪਿਛਲੇ ਜਦੋਂ ਵਾਰਡ 'ਚ ਗਏ ਸੀਗੇ ਉਦੋਂ ਵੀ ਉਸ ਇਲਾਕੇ ਦੇ ਵਿੱਚ ਪਾਣੀ ਦੀ ਦਿੱਕਤ ਆਉਂਦੀ ਆ। ਇਹ ਬਿਲਕੁਲ ਉਸੇ ਵਾਰਡ ਦੇ ਸਾਹਮਣਲਾ ਵਾਰਡ ਹੈਗਾ, ਉਹ 59 ਨੰਬਰ ਹੈ, 58 ਨੰਬਰ ਆ। ਵੱਡੀ ਦਿੱਕਤ ਇੱਥੇ ਇਹ ਆਉਂਦੀ ਆ ਕਿ ਜਿਹੜੇ ਮੇਨ ਰੋਡ ਹੈਗੀ ਆ ਸਾਹਮਣੇ, ਜੇ 200 ਮੀਟਰ ਤੋਂ ਅੱਗੇ ਚੱਲ ਜਾਵਾਂ ਮੈਂ, ਮੇਨ ਸੜਕ ਤੇ ਆ ਜਾਵਾਂ, ਤਾਂ ਬਰਸਾਤੀ ਪਾਣੀ ਦੇ ਵਿੱਚ ਜਿੱਦਾਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ 3-3 ਫੁੱਟ ਪਾਣੀ ਹੋ ਜਾਂਦਾ, ਲੋਕਾਂ ਨੂੰ ਲੰਘਣ ਦੇ ਵਿੱਚ ਦਿੱਕਤ ਬੜੀ ਆਉਂਦੀ ਆ। ਹੋਰ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਇੱਥੇ ਕਿ ਉਹਨਾਂ ਦਾ ਕੀ ਕਹਿਣਾ, ਕਿਉਂਕਿ ਵੱਡੀ ਦਿੱਕਤ ਜਿਹੜੀ ਹੈਗੀ ਆ, ਜਿਹੜੀ ਮੁੱਢਲੀ ਨੀਡ ਹੈਗੀ ਆ, ਪਾਣੀ ਦੀ ਹੁੰਦੀ ਆ, ਕਿਉਂਕਿ ਪਾਣੀ ਹਰ ਜਗ੍ਹਾ ਵਰਤਿਆ ਜਾਣਾ। ਜੇ ਮੈਂ ਸਬਜ਼ੀ ਦੀ ਗੱਲ ਕਰਾਂ, ਚਾਹ ਦੀ ਗੱਲ ਕਰਾਂ, ਹਰੇਕ ਚੀਜ਼ 'ਚ ਵਰਤਿਆ ਜਾਣਾ।
ਤੁਸੀਂ ਦੱਸੋ, ਤੁਸੀਂ ਮਹੱਲੇ 'ਚ ਰਹਿੰਦੇ ਹੋ, ਕਿੰਨੇ ਸਮਾਂ ਹੋ ਚੁੱਕਾ ਕਿ ਤੁਹਾਨੂੰ ਦਿੱਕਤ ਸਫਾਈ ਨੂੰ ਲੈ ਕੇ ਜਾਂ ਸੀਵਰੇਜ ਨੂੰ ਲੈ ਕੇ ਜਾਂ ਪਾਣੀ ਨੂੰ ਲੈ ਕੇ?
ਆ ਤਾਂ ਗੰਦਾ ਪਾਣੀ ਬਥੇਰਾ ਆਂਦਾ ਭਰਾਵਾ, ਗੰਦਾ ਪਾਣੀ ਆਂਦਾ ਗਾ ਟੂਟੀਆਂ 'ਚ।
ਪੀਣ ਵਾਲਾ ਪਾਣੀ ਗੰਦਾ ਆ ਰਿਹਾ?
ਹਾਂ, ਗੰਦਾ ਆ ਰਿਹਾ ਗਾ, ਰੇਤਾ ਆਂਦਾ ਪਾਣੀ ਵਿੱਚ।
ਤਾਂ ਬਿਲਕੁਲ ਹੋਰ ਗੱਲ, ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂ। ਕੀ ਮਾਤਾ ਜੀ, ਕਿਵੇਂ ਤੁਹਾਡੇ ਮਹੱਲੇ ਦਾ ਕੀ ਹਾਲ ਹੈ?
ਸਾਡਾ ਵੀ ਆਹੀ ਗਲੀ ਹੈਗੀ ਹੈ, ਬਸ ਸੀਵਰ ਭਰ ਜਾਂਦੇ ਨੇ ਗੰਦੇ ਪਾਣੀ ਦੇ ਤੇ ਪਾਣੀ ਗੰਦਾ ਆ ਰਿਹਾ ਹੈਗਾ। ਪਾਣੀ ਪੀ ਪੀ ਕੇ ਬਿਮਾਰ ਬੱਚੇ ਹੋ ਜਾਂਦੇ ਨੇ ਪਾਣੀ ਨਾਲ, ਹੋਰ ਕੀ ਹੋਣਾਗਾ ਭਰਾਵਾ।
ਸਫਾਈ ਸਫਾਈ ਨੂੰ ਲੈ ਕੇ?
ਸਫਾਈ ਬਥੇਰੀ ਸਫਾਈ ਓਦਾਂ ਘਰਾਂ ਦੇ ਵਿੱਚ, ਇਹ ਨੀ ਵੀ ਸਫਾਈ ਨਹੀਂ ਹੈਗੀ।
ਨਹੀਂ, ਲੋਕ ਜਿਹੜੇ ਸਫਾਈ ਕਰਮਚਾਰੀ ਸਵੇਰੇ ਸਵੇਰੇ ਆਉਂਦੇ, ਸਫਾਈ ਕਰਨ ਆਉਂਦੇ ਨੇ?
ਨਹੀਂ, ਕੋਈ ਨਹੀਂ ਆਉਂਦਾ ਇੱਥੇ, ਗਲੀਆਂ ਸਫਾਈ ਕਰਨ ਵਾਲਾ ਕੋਈ ਵੀ ਨਹੀਂ।
ਆਪ ਹੀ ਤੁਸੀਂ ਆਪਣੇ ਵੱਲੋਂ
ਅਸੀਂ ਆਪ ਹੀ ਕਰਦੇ ਹਾਂ ਬਸ।
ਸਫਾਈ ਕਰਮਚਾਰੀ ਕੋਈ ਨਹੀਂ ਆਉਂਦਾ?
ਨਾ ਜੀ ਨਾ, ਕੋਈ ਨਹੀਂ ਆਉਂਦਾ ਹੈਗਾ।
ਤਾਂ ਬਿਲਕੁਲ ਲੋਕ ਆਪ ਮੁਹਾਰੇ ਹੋ ਕੇ ਸਫਾਈ ਵੀ ਗਲੀਆਂ ਮਹੱਲਿਆਂ ਦੀ ਆਪ ਕਰਦੇ ਨੇ। ਜੇ ਗੱਲ ਕਰੀਏ ਸਫਾਈ ਕਰਮਚਾਰੀਆਂ ਦੀ, ਜਿਹੜੇ ਕਾਰਪੋਰੇਸ਼ਨ 'ਚ ਲੱਗੇ ਨੇ, ਉਹਨਾਂ ਵੱਲੋਂ ਵੀ ਮਹੱਲੇ ਦੇ ਵਿੱਚ ਆ ਕੇ ਜਿਹੜੀ ਸਵੇਰੇ ਸਵੇਰੇ ਸਫਾਈ ਕੀਤੀ ਜਾਂਦੀ ਹੈ, ਉਹ ਨਹੀਂ ਕੀਤੀ ਜਾਂਦੀ। ਹੋਰ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਇੱਥੇ ਕਿ ਉਹਨਾਂ ਦਾ ਕੀ ਕਹਿਣਾ ਹੈ। ਉਹਨਾਂ ਨੂੰ ਪੀਣ ਵਾਲੇ ਪਾਣੀ 'ਚ ਦਿੱਕਤ ਆਂਦੀ ਹੈ ਜਾਂ ਨਹੀਂ ਆਂਦੀ, ਕਿਉਂਕਿ ਪੀਣ ਵਾਲੇ ਪਾਣੀ ਦੀ ਵੱਡੀ ਦਿੱਕਤ ਜਿਹੜੀ ਹੈਗੀ ਇਹਨਾਂ ਦੋ ਵਾਰਡਾਂ ਦੇ ਵਿੱਚ ਸਾਹਮਣੇ ਆਈ ਹੈ। ਜਿਸ ਚੀਜ਼ ਦਾ ਜ਼ਿਕਰ ਮੈਂ ਦੋ ਵਾਰਡਾਂ ਦੇ ਵਿੱਚ ਕੀਤਾ ਹੈ, 58 ਨੰਬਰ ਤੇ 59 ਨੰਬਰ ਦੇ ਵਿੱਚ, ਉਹ ਜ਼ਿਕਰ ਮੈਂ ਇਸ ਸੜਕ ਦਾ ਕੀਤਾ ਸੀ। ਇੱਕ ਵਾਰੀ ਸੜਕ ਦਿਖਾ ਦੇਣਾ ਚਾਹੁੰਦਾ। ਇਹ ਸੜਕ ਲੰਮਾ ਪਿੰਡ ਚੌਂਕ ਤੋਂ ਕਿਸ਼ਨਪੁਰੇ ਚੌਂਕ ਵੱਲ ਨੂੰ ਜਾਂਦੀ ਹੈ ਔਰ ਇਸ ਸੜਕ ਦੇ ਨਾਲ ਘੱਟੋ ਘੱਟ ਵੀ 6 ਤੋਂ 7 ਵਾਰਡ ਜੁੜੇ ਹੋਏ ਆ ਔਰ 1 ਕਿਲੋਮੀਟਰ ਦਾ ਏਰੀਆ ਹੈਗਾ ਜਿੱਥੇ ਪਾਣੀ ਬਹੁਤ ਜ਼ਿਆਦਾ ਖੜਦਾ ਜਦੋਂ ਬਰਸਾਤ ਹੁੰਦੀ ਹੈ। ਇਸ ਪਾਣੀ ਦਾ ਹੱਲ ਜਿਹੜਾ ਹੈਗਾ, ਕਰੀਬਨ ਕਰੀਬਨ ਜੇ ਮੈਂ ਗੱਲ ਕਰਾਂ ਪਿਛਲੇ 4 ਦਹਾਕਿਆਂ ਤੋਂ, ਯਾਨੀ ਕਿ 40 ਸਾਲਾਂ ਤੋਂ ਇਸ ਪਾਣੀ ਦਾ ਹੱਲ ਕਿਸੇ ਕੋਲੋਂ ਵੀ ਨਹੀਂ ਹੋਇਆ। ਇਸ ਸੜਕ ਦੇ ਉੱਤੇ ਘੱਟੋ ਘੱਟ ਜਦੋਂ ਬਰਸਾਤ ਹੁੰਦੀ ਹੈ 3 ਤੋਂ 4 ਫੁੱਟ ਪਾਣੀ ਖੜਦਾ ਔਰ ਲੋਕਾਂ ਨੂੰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ। ਜਿਹੜੇ ਲੋਕ ਇਸ ਸੜਕ ਤੋਂ ਲੰਘਦੇ ਨੇ, ਉਹ ਆਸੇ-ਪਾਸੇ ਦੇ ਜਿਹੜੇ ਗਲੀ ਮੁਹੱਲੇ ਹੈਗੇ ਨੇ, ਉਹਨਾਂ ਤੋਂ ਵਿੱਚੋਂ ਦੀ ਹੁੰਦੇ ਹੋਏ ਆਪਣੀ ਮੰਜ਼ਿਲ ਤੱਕ ਪਹੁੰਚਦੇ ਨੇ। ਮੇਰੇ ਨਾਲ ਲੋਕ ਮੌਜੂਦ ਹੈ ਕਿ ਗੱਲਬਾਤ ਕਰਦੇ। ਭਾਈ ਸਾਹਿਬ, ਕੀ ਨਾਮ ਹੈ?
ਮਨਜੀਤ ਸਿੰਘ।
ਮਨਜੀਤ ਜੀ, ਕਿਵੇਂ ਦੇਖਦੇ ਹੋ, ਕਿਉਂਕਿ ਤੁਹਾਡੀ ਦੁਕਾਨ ਵੀ ਇਸ ਇਲਾਕੇ ਦੇ ਵਿੱਚ ਹੈਗੀ ਆ ਔਰ ਕਾਰਪੋਰੇਸ਼ਨ ਦੀਆਂ ਚੋਣਾਂ ਵੀ ਆਉਣ ਵਾਲੀਆਂ ਨੇ ਹੁਣ, ਤੇ ਅਸੀਂ ਤਾਂ ਨਿਕਲੇ ਆ ਬਾਹਰ ਕਿ ਲੋਕਾਂ ਨੂੰ ਕੀ ਕੀ ਦਿੱਕਤਾਂ ਆ ਰਹੀਆਂ ਨੇ, ਲੋਕਾਂ ਦੇ ਮੁਹੱਲਿਆਂ ਦੇ ਵਿੱਚ, ਵਾਰਡਾਂ ਦੇ ਵਿੱਚ ਸਫਾਈ ਨੂੰ ਲੈ ਕੇ ਕੀ ਹਾਲ ਹੈਗਾ। ਅਸੀਂ ਇਸ ਕਰਕੇ ਨਿਕਲੇ ਆ। ਤੁਹਾਡੇ ਇਲਾਕੇ, ਜਿਹੜੇ ਇਸ ਇਲਾਕੇ ਤੁਹਾਡੀ ਦੁਕਾਨ ਹੈਗੀ ਆ, ਉਸ ਇਲਾਕੇ ਦਾ ਕੀ ਹਾਲ ਹੈਗਾ ਪਿਛਲੇ ਸਮੇਂ ਤੋਂ?
ਸ਼੍ਰੀਮਾਨ ਜੀ, ਪਾਣੀ ਬਰਸਾਤ ਵੇਲੇ ਇੰਨਾ ਆ ਜਾਂਦਾ ਕਿ ਬਈ ਸਾਡੇ ਘਰ ਤੱਕ ਅੰਦਰ ਤੱਕ ਵੜ ਜਾਂਦਾ ਵਾ, 4-4 ਫੁੱਟ ਪਾਣੀ ਖੜ ਜਾਂਦਾ। ਅਸੀਂ ਬਹੁਤ ਪਰੇਸ਼ਾਨ ਆ, ਸਾਡੇ ਗਟਰ ਭਰ ਜਾਂਦੇ ਆ, ਦੁਖੀ ਹੋ ਜਾਂਦੇ ਆ। 5-500 ਰੁਪਏ, ਹਜ਼ਾਰ ਹਜ਼ਾਰ ਰੁਪਏ ਗਟਰ ਕੱਢਣ ਵਾਲੇ ਲੈਂਦੇ ਆ, ਠੀਕ ਫੇਰ ਨਹੀਂ ਹੁੰਦਾ। ਇੰਨਾ ਪਾਣੀ ਦੇ ਬਰਸਾਤ ਦੇ ਪਾਣੀ ਤੋਂ ਇੰਨਾ ਦੁਖੀ ਆ, ਬਹੁਤ ਪਰੇਸ਼ਾਨ ਆ ਅਸੀਂ ਸਰ।
ਪੀਣ ਵਾਲੇ ਪਾਣੀ ਨੂੰ ਲੈ ਕੇ, ਸਫਾਈ ਨੂੰ ਲੈ ਕੇ ਕੋਈ ਦਿੱਕਤ?
ਸਰ, ਪੀਣ ਵਾਲਾ ਪਾਣੀ ਵੀ ਗੰਦਾ ਹੁੰਦਾ ਵਾ, ਬਹੁਤ ਜ਼ਿਆਦਾ ਦਿੱਕਤ ਆ। ਬਰਸਾਤਾਂ ਦੇ ਬਹੁਤ ਵਿੱਚ ਪੀਲਾਪਨ ਹੁੰਦਾ ਪਾਣੀ ਦੇ ਵਿੱਚ, ਬਹੁਤ ਦੁਖੀ ਆ, ਪਰੇਸ਼ਾਨ ਆ। ਕਾਰਪੋਰੇਸ਼ਨ ਪਤਾ ਨਹੀਂ ਕੀ ਕਰਦੀ, ਕੋਈ ਕੰਮ ਹੀ ਨਹੀਂ ਕਰਦੀ ਪਈ। ਅਸੀਂ ਇੰਨਾ ਪਰੇਸ਼ਾਨ ਆ ਸਰ, ਪੁੱਛੋ ਨਾ।
ਤਾਂ ਬਿਲਕੁਲ ਇਸ ਵੇਲੇ ਲੋਕਾਂ ਨਾਲ ਗੱਲਬਾਤ ਕੀਤੀ ਹੈ 58 ਨੰਬਰ ਤੇ 59 ਨੰਬਰ ਵਾਰਡ ਦੇ ਲੋਕਾਂ ਨਾਲ। ਮੇਨ ਜਿਹੜੀ ਚੀਜ਼ ਦੀ ਦਿੱਕਤ ਉਹਨਾਂ ਨੂੰ ਆਉਂਦੀ ਪਈ ਆ, ਉਹ ਆਉਂਦੀ ਪਈ ਆ ਪੀਣ ਵਾਲੇ ਪਾਣੀ ਦੀ। ਪੀਣ ਵਾਲੇ ਪਾਣੀ ਦੇ ਵਿੱਚ ਜਿਹੜੇ ਟੂਟੀ ਰਾਹੀਂ ਪਾਣੀ ਆਉਂਦਾ, ਜਿਹੜਾ ਸਰਕਾਰੀ ਉਹਨਾਂ ਨੇ ਕਨੈਕਸ਼ਨ ਲਵਾਏ ਹੋਏ ਆ, ਉਹਦੇ ਵਿੱਚੋਂ ਦੀ ਰੇਤਾ ਨਿਕਲਦੀ ਆ, ਪੀਲਾਪਨ ਆਉਂਦਾ ਆ, ਬੱਚੇ ਬਿਮਾਰ ਹੋ ਰਹੇ ਨੇ। ਦੂਸਰੀ ਵੱਡੀ ਦਿੱਕਤ ਹੈ ਸੀਵਰੇਜ ਜਾਮ ਦੀ। ਸੀਵਰੇਜ ਵੀ ਅਕਸਰ ਕਹਿੰਦੇ ਨੇ ਜਾਮ ਰਹਿੰਦਾ। ਜੇ ਕਿਸੇ ਕੋਲ ਦਰਖਾਸਤ ਲੈ ਕੇ ਜਾਂਦੇ ਆ, ਐਪਲੀਕੇਸ਼ਨ ਲੈ ਕੇ ਜਾਂਦੇ ਆ, ਤਾਂ ਉਹਦੇ ਵੱਲੋਂ ਅੱਗੋਂ ਜਵਾਬ ਮਿਲਦਾ ਕਿ ਜਦੋਂ ਕਾਰਪੋਰੇਸ਼ਨ 'ਚ ਚੋਣਾਂ ਹੋਣਗੀਆਂ, ਜਿੱਤਾਂਗੇ ਜਾਂ ਹਾਰਾਂਗੇ, ਉਸ ਤੋਂ ਬਾਅਦ ਤੁਹਾਡੇ ਮਸਲੇ ਹੱਲ ਕੀਤੇ ਜਾਣਗੇ। ਪਰ ਫਿਲਹਾਲ ਇਹ ਜਿਹੜੇ ਆਹਮਣੋ ਸਾਹਮਣੇ ਦੋ ਵਾਰਡ ਹੈਗੇ ਨੇ, ਇੱਥੇ ਦਿੱਕਤ ਆ ਰਹੀ ਆ ਪਾਣੀ ਦੀ, ਪੀਣ ਵਾਲੇ ਪਾਣੀ ਦੀ ਤੇ ਨਿਕਾਸੀ ਵਾਲੇ ਪਾਣੀ ਦੀ। ਹੋਰ ਵਾਰਡਾਂ ਦੇ ਵਿੱਚ ਵੀ ਜਾਵਾਂਗੇ, ਮੇਰੀ ਗਲੀ ਮੇਰਾ ਮੁਹੱਲਾ ਲੈ ਕੇ ਹਾਜ਼ਰ ਹੋਵਾਂਗੇ। ਉਹਨਾਂ ਮੁਹੱਲਿਆਂ ਦਾ ਕੀ ਹਾਲ ਹੈਗਾ, ਉਹਨਾਂ ਵਾਰਡਾਂ ਦਾ ਕੀ ਹਾਲ ਹੈਗਾ, ਜਲਦ ਹਾਜ਼ਰ ਹੋਵਾਂਗੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।